ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਜੀ ਅਸੀਂ ਕੱਟ ਪੀਸ ਓਪਨ ਕਰ ਰਹੇ ਹਾਂ। ਕੱਟ ਪੀਸ ਜੋ ਰਹਿਣਗੇ ਜੀ ਦਾਸ ਬ੍ਰਾਂਡ ਦੇ ਪਸ਼ਮੀਨੇ ਦੇ ਅਤੇ ਰਸੀਆ ਬ੍ਰਾਂਡ ਦੇ ਪਸ਼ਮੀਨੇ ਦੇ ਰਹਿਣਗੇ ਜੀ। ਦੋਨਾਂ ਦਾ ਰੇਟ ਰਹੂਗਾ ਇੱਕ ਸੌ ਪੰਜਾਹ ਰੁਪਏ ਮੀਟਰ। ਇੱਕ ਇੱਕ ਪਾਰਸਲ ਦੋਨਾਂ ਦਾ ਆਪਣੇ ਕੋਲ ਆਇਆ ਜੀ। ਦਾਸ ਬ੍ਰਾਂਡ ਦੇ ਪਸ਼ਮੀਨੇ ਦਾ ਵੀ ਇੱਕ ਪਾਰਸਲ ਹੈ ਤੇ ਰਸੀਆ ਬ੍ਰਾਂਡ ਦੇ ਪਸ਼ਮੀਨੇ ਦਾ ਵੀ ਇੱਕ ਪਾਰਸਲ ਹੈ। ਤੇ ਕੱਲ੍ਹ ਦੁਪੱਟਿਆਂ ਤੇ ਆਫਰਸ ਰਹਿਣਗੇ ਜੀ। ਕੱਲ੍ਹ ਦੋ ਦੁਪੱਟਿਆਂ ਤੇ ਆਫਰ ਰਹਿਣੀ ਹੈ ਜੀ। ਇੱਕ ਤਾਂ ਚਨੂਨ ਦਾ ਦੁਪੱਟਾ ਜੀ, ਢਾਈ ਮੀਟਰ ਦੋ ਸੌ ਰੁਪਏ ਦਾ ਜੀ, ਸਨਸ਼ਾਈਨ ਕੰਪਨੀ। ਇੱਕ ਬਰਬਰੀ ਦਾ ਦੁਪੱਟਾ ਆਪਣੇ ਕੋਲ ਰੀਸਟਾਕ ਹੋ ਚੁੱਕਿਆ ਜੀ ਤੇ ਕੱਲ੍ਹ ਢਾਈ ਮੀਟਰ ਦਾ ਢਾਈ ਸੌ ਰੁਪਏ ਦਾ ਦਿੱਤਾ ਜਾਣਾ ਜੀ। ਇੱਕ ਥਾਨ ਲਿਆਓ, ਦਿਖਾ ਦਈਏ ਕਸਟਮਰ ਨੂੰ। ਜੋ ਕੱਲ੍ਹ ਦੁਪੱਟਾ ਬਰਬਰੀ ਦਾ ਢਾਈ ਮੀਟਰ ਢਾਈ ਸੌ ਦਾ ਸਟੈਂਡਰਡ ਦਾ ਦਿੱਤਾ ਜਾਣਾ ਜੀ। ਇੱਕ ਉਹ ਦੁਪੱਟੇ ਦੀ ਸੇਲ ਰਹਿਣੀ ਹੈ ਜੀ, ਇੱਕ ਚਨੂਨ ਦੇ ਦੁਪੱਟੇ ਦੀ ਸੇਲ ਰਹਿਣੀ ਹੈ ਜੀ। ਗਰ ਜੋ ਸਰਦੀਆਂ ਦਾ ਮਾਲ ਹੈ ਜੀ, ਕੰਪਨੀ ਲਾਸਟ ਤੇ ਬਹੁਤ ਹੀ ਵਧੀਆ ਮਾਲ ਦਿੰਦੀ ਹੈ ਜੀ। ਸਟਾਰਟਿੰਗ ਦੇ ਵਿੱਚ ਇੰਨੇ ਡਿਜ਼ਾਈਨ ਸੋਹਣੇ ਨਹੀਂ ਆਉਂਦੇ। ਕੱਲ੍ਹ ਇੱਕ ਆ ਜੋ ਦਿਖ ਰਿਹਾ ਜੀ, ਇਹ ਦਾਸ ਬ੍ਰਾਂਡ ਦਾ ਕੱਟ ਪੀਸ ਦਾ ਪਾਰਸਲ ਹੈ ਜੀ ਤੇ ਉਹ ਪਿੱਛੇ ਪਿਆ ਜੀ ਉਹ ਰਸੀਆ ਬ੍ਰਾਂਡ ਦੇ ਜੀ। ਤੇ ਕੱਲ੍ਹ ਅਸੀਂ ਇਹ ਦੋਨੇ ਪਾਰਸਲ ਓਪਨ ਕਰਾਂਗੇ ਜੀ। ਆ ਬਰਬਰੀ ਦਾ ਤੁਸੀਂ ਦੇਖ ਸਕਦੇ ਹੋ ਜੀ, ਬਰਬਰੀ ਦਾ ਕੱਲ੍ਹ ਦੁਪੱਟਾ ਦਿੱਤਾ ਜਾਣਾ ਜੀ ਢਾਈ ਮੀਟਰ ਢਾਈ ਸੌ ਰੁਪਏ ਦਾ ਜੀ। ਸੇਲ ਦੇ ਵਿੱਚ ਰਹਿਣੇ ਹੈ ਜੀ। ਦੁਪੱਟਾ ਚਨੂਨ ਦਾ ਵੀ ਸੇਲ 'ਚ ਰਹਿਣਾ ਦੋ ਸੌ ਰੁਪਏ ਦਾ। ਪਲੱਸ ਆਪਣੇ ਕੋਲ ਇੱਕ ਆਹ ਸਟਾਕ ਪਿਆ ਜੀ ਏਕੇ ਟੈਕਸ ਦਾ, ਇਹ ਕੱਪੜੇ ਜੀ ਸਾਰਾ ਜੋ ਦੇਖ ਰਹੇ ਹੋ ਵੀਡੀਓ ਦੇ ਵਿੱਚ। ਸਾਡੇ ਕੋਲ ਇਹ ਡਿਜ਼ਾਈਨ ਦੇ ਵਿੱਚ ਆਪਾਂ ਨੇ ਆਫਰ ਲਗਾਈ ਆ ਤੁਹਾਡੇ ਲਈ ਜੀ। ਇਹ ਪੰਜ ਮੀਟਰ ਦੇ ਸੂਟ ਆਪਣੇ ਕੋਲ ਜੀ ਪੂਰੇ ਪੰਜਾਹ ਕੁ ਸੂਟ ਅਵੇਲੇਬਲ ਹੈ। ਪੰਜ ਮੀਟਰ ਦਾ ਪੂਰਾ ਸੂਟ ਜੀ ਆਪਾਂ ਦੇਵਾਂਗੇ ਜੀ ਕੱਲ੍ਹ। ਕੱਲ੍ਹ ਦੇ ਦਿਨ ਲਈ ਰਹਿਣਾ ਜੀ, ਸਿਰਫ ਇਹ ਇੱਕ ਦਿਨ ਦੇ ਲਈ ਆਫਰ ਹੈ। ਪੰਜ ਮੀਟਰ ਦਾ ਸੂਟ ਜੀ ਪੰਜ ਸੌ ਰੁਪਏ ਦੇ ਵਿੱਚ ਦਿੱਤਾ ਜਾਣਾ ਜੀ। ਆਹ ਤੁਸੀਂ ਦੇਖ ਲਓ ਜੀ, ਇਹਦੇ ਵਿੱਚ ਨੌ ਕਲਰ ਹੈ ਜੀ। ਪੰਜ ਮੀਟਰ ਦਾ ਸੂਟ ਜੀ ਪੰਜ ਸੌ ਰੁਪਏ ਦਾ ਤੇ ਨੌ ਕਲਰ ਦੇ ਵਿੱਚ ਇਹ ਸਟਾਕ ਹੈ ਜੀ ਆਪਣੇ ਕੋਲ। ਇੱਕ ਸੇਮ ਕੱਪੜਾ ਜੀ ਏਕੇ ਟੈਕਸ ਦੇ ਹੀ ਹੈ ਜੀ, ਤੁਸੀਂ ਇਹ ਚੈੱਕ ਕਰੋ ਜੀ। ਲਾਈਟ ਲਾਈਟ ਰੰਗਾਂ ਦੇ ਵਿੱਚ ਇਹ ਉਹ ਹੈ ਜੀ, ਡਾਰਕ ਕਲਰ ਵੀ ਆ, ਚੈੱਕ ਬਣਿਆ ਹੋਇਆ ਜੀ ਬਰੀਕ ਜਿਹਾ ਜੀ। ਇਹ ਤਿੰਨ ਡਿਜ਼ਾਈਨਾਂ ਦੇ ਵਿੱਚ ਆਪਣੇ ਕੋਲ ਇਹ ਸਟਾਕ ਹੈ ਜੀ। ਇਹਨਾਂ ਦੇ ਵੀ ਆਪਣੇ ਕੋਲ ਤੀਹ ਚਾਲੀ ਸੂਟ ਹੈਗੇ ਆ ਜੀ। ਇਹ ਵੀ ਕੱਲ੍ਹ ਪੰਜ ਸੌ ਰੁਪਏ ਦੇ ਵਿੱਚ ਦਿੱਤਾ ਜਾਊਗਾ ਜੀ। ਪੰਜ ਸੌ ਰੁਪਏ ਦੇ ਵਿੱਚ ਇਹ ਦਿੱਤਾ ਜਾਣਾ ਜੀ, ਪੰਜ ਮੀਟਰ ਪੂਰਾ ਸਰਦੀ ਦਾ ਕੱਪੜਾ ਜੀ ਇਹ। ਤੇ ਇਟਾਲੀਅਨ ਵੂਲ ਦੇ ਵਿੱਚ ਇੱਕ ਡਿਜ਼ਾਈਨ ਹੈ ਜੀ, ਤੁਸੀਂ ਆਹ ਦੇਖ ਸਕਦੇ ਹੋ ਜੀ। ਇਹ ਪੰਜ ਮੀਟਰ ਪੰਜ ਸੌ ਰੁਪਏ ਦਾ ਦਿੱਤਾ ਜਾਣਾ ਜੀ। ਪਲੱਸ ਕੱਲ੍ਹ ਕੱਟ ਪੀਸ ਓਪਨ ਕਰ ਰਹੇ ਹਾਂ ਜੀ ਦਾਸ ਬ੍ਰਾਂਡ ਦੇ ਐਂਡ ਰਸੀਆ ਬ੍ਰਾਂਡ ਦੇ ਜੀ। ਤੇ ਜੋ ਕੱਲ੍ਹ ਪੰਜ ਹਜ਼ਾਰ ਦੀ ਸ਼ਾਪਿੰਗ ਕਰਦਾ, ਸਿਰਫ ਕੱਟ ਪੀਸ ਹੀ ਖਰੀਦਦਾ, ਸਰਦੀ ਦੇ ਇਕੱਲੇ ਕੱਟ ਪੀਸ ਪੰਜ ਹਜ਼ਾਰ ਦੇ ਖਰੀਦਦਾ ਜੀ, ਆਹ ਸੂਟ ਬਿਲਕੁਲ ਫ੍ਰੀ ਹੈ ਜੀ। ਜੋ ਕੱਟ ਪੀਸਾਂ ਦਾ ਰੇਟ ਹੈ ਜੀ ਇੱਕ ਸੌ ਪੰਜਾਹ ਰੁਪਏ ਮੀਟਰ ਹੈ। ਜੇ ਤੁਸੀਂ ਪੰਜ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ, ਪੰਜ ਹਜ਼ਾਰ ਦੀ ਸ਼ਾਪਿੰਗ ਤੇ ਹੀ ਆਹ ਸੂਟ ਬਿਲਕੁਲ ਫ੍ਰੀ ਮਿਲਣਾ ਜੀ ਪੰਜ ਸੌ ਰੁਪਏ ਵਿੱਚ ਜੀ। ਬਾਕੀ ਇਹ ਆਫਰ ਦੇ ਵਿੱਚ ਹੈ ਜੀ ਆਪਣਾ ਸੂਟ, ਪੰਜ ਮੀਟਰ ਦਾ ਸੂਟ ਜੀ ਪੰਜ ਸੌ ਰੁਪਏ ਦਾ ਕੱਲ੍ਹ ਦੇ ਦਿਨ ਲਈ ਹੈ। ਜੇ ਤੁਸੀਂ ਇਹ ਇਕੱਲਾ ਸੂਟ ਹੀ ਖਰੀਦਣਾ ਹੈ ਤਾਂ ਖਰੀਦ ਸਕਦੇ ਹੋ ਜੀ।
ਪੰਜ ਸੌ ਰੁਪਏ ਦੇ ਵਿੱਚ ਹੀ ਦਿੱਤਾ ਜਾਣਾ ਇਹ। ਨੌ ਰੰਗਾਂ ਦੇ ਵਿੱਚ ਆਪਣੇ ਕੋਲ ਸਟਾਕ ਹੈ। ਤੇ ਇੱਕ ਇਹ ਵੀ ਦੇਖ ਸਕਦੇ ਹੋ, ਇਹ ਇਹ ਤਿੰਨ ਡਿਜ਼ਾਈਨ ਹੈ ਜੀ, ਤੇ ਇਹ ਵੀ ਪੰਜ ਸੌ ਰੁਪਏ ਦੇ ਵਿੱਚ ਦਿੱਤਾ ਜਾਣਾ ਜੀ। ਪੰਜ ਮੀਟਰ ਕੱਪੜਾ, ਕੱਪੜੇ ਦੋਨੇ ਹੀ ਬਹੁਤ ਵਧੀਆ ਨੇ ਜੀ। ਬਸ ਸਟਾਕ ਸਾਡੇ ਕੋਲ ਜ਼ਿਆਦਾ ਪਿਆ ਜੀ, ਸਟਾਕ ਕਲੀਅਰ ਕਰਨ ਦੇ ਲਈ ਹੀ ਪੰਜ ਸੌ ਰੁਪਏ ਦੇ ਵਿੱਚ ਦੇ ਰਹੇ ਹਾਂ ਜੀ। ਇੱਕ ਦਿਨ ਦੇ ਲਈ ਦੇ ਰਹੇ ਹਾਂ ਜੀ, ਸਿਰਫ ਕੱਲ੍ਹ ਦੇ ਦਿਨ ਲਈ। ਦੁਪੱਟੇ ਬਰਬਰੀ ਦੇ ਢਾਈ ਸੌ ਰੁਪਏ ਦਾ ਢਾਈ ਮੀਟਰ ਕੱਲ੍ਹ ਦੇ ਦਿਨ ਲਈ, ਤੇ ਚਨੂਨ ਦਾ ਦੁਪੱਟਾ ਵੀ ਦੋ ਸੌ ਰੁਪਏ ਦਾ ਦਿੱਤਾ ਜਾਣਾ, ਪਰ ਉਹ ਇਕੱਤੀ ਜਨਵਰੀ ਤੱਕ ਦਿੱਤਾ ਜਾਣਾ ਜੀ। ਤੇ ਜੋ ਜੋ ਸਪੈਸ਼ਲ ਆਫਰ ਹੈ ਜੀ, ਇੱਕ ਆਹ ਸੂਟਾਂ ਤੇ ਕੱਲ੍ਹ ਦੇ ਦਿਨ ਲਈ, ਇੱਕ ਬਰਬਰੀ ਦੇ ਦੁਪੱਟੇ ਤੇ ਕੱਲ੍ਹ ਦੇ ਦਿਨ ਲਈ। ਕੱਟ ਪੀਸ ਇੱਕ ਸੌ ਪੰਜਾਹ ਰੁਪਏ ਮੀਟਰ ਦੇ ਵਿੱਚ। ਦੋ ਪਾਰਸਲ ਕੱਲ੍ਹ ਓਪਨ ਕਰਾਂਗੇ, ਇੱਕ ਦਾਸ ਬ੍ਰਾਂਡ ਦਾ ਜੀ ਤੇ ਇੱਕ ਰਹੂਗਾ ਜੀ ਰਸੀਆ ਬ੍ਰਾਂਡ ਦਾ ਜੀ। ਦੋਨਾਂ ਦੇ ਪਸ਼ਮੀਨੇ ਦੇ ਰਹਿਣਗੇ ਕੱਟ ਪੀਸ ਜੀ। ਸ਼ਿਮਰ ਪਸ਼ਮੀਨਾ ਵੀ ਹੋਊਗਾ ਜੀ ਤੇ ਸਿੰਪਲ ਪਸ਼ਮੀਨਾ ਵੀ ਹੋਊਗਾ, ਮਤਲਬ ਬਿਨਾਂ ਸ਼ਿਮਰ ਤੋਂ ਜੀ ਪਸ਼ਮੀਨਾ। ਹਾਂਜੀ, ਇੱਕ ਸੌ ਪੰਜਾਹ ਰੁਪਏ ਮੀਟਰ ਦੋਨਾਂ ਦਾ ਰੇਟ ਰਹਿਣਾ ਕੱਟ ਪੀਸਾਂ ਦਾ। ਕੱਲ੍ਹ ਡੇਟ ਜ਼ਰੂਰ ਯਾਦ ਕੀਤੀ ਹੈ ਵੀ ਜੀ, ਕੱਲ੍ਹ ਤਾਰੀਖ ਰਹੂਗੀ ਜੀ, ਕੱਲ੍ਹ ਤਾਰੀਖ ਰਹੂਗੀ ਜੀ ਤੇਈ ਜਨਵਰੀ। ਤੇਈ ਜਨਵਰੀ ਨੂੰ ਜੀ ਮੌਸਮ ਅੱਜ ਕੱਲ੍ਹ ਠੀਕ ਹੋ ਗਿਆ ਜੀ, ਇਸ ਕਰਕੇ ਕੱਟ ਪੀਸ ਕੱਲ੍ਹ ਅਸੀਂ ਦਸ ਵਜੇ ਹੀ ਓਪਨ ਕਰ ਦੇਵਾਂਗੇ। ਕੱਟ ਪੀਸ ਜੋ ਕੱਲ੍ਹ ਓਪਨ ਕੀਤੇ ਜਾਣਗੇ ਦਸ ਵਜੇ ਜੀ, ਤੇ ਤੁਸੀਂ ਪਹਿਲਾਂ ਆ ਕੇ ਵੀ ਖਰੀਦ ਸਕਦੇ ਹੋ ਦਸ ਵਜੇ ਪ੍ਰੋਪਰ। ਇਹ ਪਾਰਸਲ ਜੋ ਕੱਟ ਪੀਸਾਂ ਦੇ ਪਾਰਸਲ ਆ ਸਹੀ ਦਸ ਵਜੇ ਓਪਨ ਹੋਣਗੇ। ਇਸ ਤਰ੍ਹਾਂ ਦੇ ਸੂਟ ਤੁਸੀਂ ਪਹਿਲਾਂ ਵੀ ਆ ਕੇ ਲਿਜਾ ਸਕਦੇ ਹੋ, ਦੁਪੱਟੇ ਵੀ ਤੁਸੀਂ ਪਹਿਲਾਂ ਆ ਕੇ ਲਿਜਾ ਸਕਦੇ ਹੋ ਜੀ। ਹਾਂਜੀ, ਹੁਣ ਓਪਨ ਕਰ ਦਿਓ ਜੀ ਇਹ ਪਾਰਸਲ, ਕਸਟਮਰ ਨੂੰ ਡਿਜ਼ਾਈਨ ਦਿਖਾ ਦਿਓ। ਡਿਜ਼ਾਈਨ ਦੋਨਾਂ ਦੇ ਬਹੁਤ ਸੋਹਣੇ ਹੈ ਜੀ, ਕੱਟ ਪੀਸਾਂ ਦੇ ਵਿੱਚ ਜੋ ਡਿਜ਼ਾਈਨ ਹੈ ਜੀ ਦੋਨਾਂ ਦੇ ਸੋਹਣੇ ਹੈ। ਜੇ ਕੱਲ੍ਹ ਤੁਸੀਂ ਪੰਜ ਹਜ਼ਾਰ ਦੇ ਇਕੱਲੇ ਕੱਟ ਪੀਸ ਖਰੀਦੋਗੇ ਤਾਂ ਸੂਟ ਬਿਲਕੁਲ ਫ੍ਰੀ ਮਿਲਣੇ ਹੈ ਜੀ। ਪੰਜ ਸੌ ਰੁਪਏ ਦਾ ਸੂਟ ਹੈ ਜੀ ਇਹ। ਇਹ ਦਾਸ ਬ੍ਰਾਂਡ ਦੇ ਕੱਟ ਪੀਸ ਹੈ ਜੀ ਜੋ ਹੁਣ ਦਿਖਾ ਰਹੇ ਜੀ ਤੁਹਾਨੂੰ। ਇਹਨਾਂ ਨੂੰ ਅਲੱਗ ਰੱਖ ਦਿਓ ਜੀ, ਜੋ ਰਸੀਆ ਦੇ ਰਹਿਣਗੇ ਜੀ ਉਹਨਾਂ ਨੂੰ ਅਲੱਗ ਰੱਖ ਦਿਓ। ਆ ਸਾਰੇ ਦਾਸ ਬ੍ਰਾਂਡ ਦੇ ਰਹਿਣਗੇ ਜੀ ਕੱਟ ਪੀਸ ਜੀ। ਤੁਹਾਨੂੰ ਦਿਖਾ ਵੀ ਦਈਏ ਜੀ, ਸਟੈਂਪ ਲੱਗੀ ਹੋਈ ਜੀ ਆ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਹ ਦਾਸ ਬ੍ਰਾਂਡ ਦੀ ਸਟੈਂਪ ਹੈ ਜੀ, ਤੇ ਇਹਦੇ ਕਲਰ ਡਿਜ਼ਾਈਨ ਚੈੱਕ ਕਰ ਲਓ ਜੀ। ਦਾਸ ਬ੍ਰਾਂਡ ਦੇ ਕੱਟ ਪੀਸ ਰਹਿਣਗੇ ਜੀ, ਇੱਕ ਸੌ ਪੰਜਾਹ ਰੁਪਏ ਮੀਟਰ ਜੀ। ਲਾਈਟ ਕਲਰ ਵੀ ਆਇਆ ਜੀ। ਪਲੇਨ ਫੈਬਰਿਕ ਵੀ ਤੁਹਾਨੂੰ ਦਾਸ ਬ੍ਰਾਂਡ ਦੇ ਕੱਟ ਪੀਸ 'ਚ ਮਿਲੂਗਾ ਜੀ, ਤੁਸੀਂ ਮੈਚਿੰਗ ਕਰਕੇ ਵੀ ਬਣਾ ਸਕਦੇ ਹੋ ਜੀ। ਆਹ ਪੂਰਾ ਪਾਰਸਲ ਜੋ ਆ ਦਿਖ ਰਿਹਾ ਜੀ, ਇਹ ਸਾਰਾ ਸ਼ਿਮਰ ਦੇ ਵਿੱਚ ਹੈ ਜੀ, ਇਹ ਪਸ਼ਮੀਨੇ ਦੇ ਵਿੱਚ ਹੈ ਜੀ।
ਆ ਤੁਸੀਂ ਚੈੱਕ ਕਰ ਲਓ ਜੀ। ਸਿਰਫ ਇਹੀ ਸਟਾਕ ਹੈ ਜੀ, ਕੋਈ ਜ਼ਿਆਦਾ ਸਟਾਕ ਨਹੀਂ ਹੈਗਾ ਜੀ। ਦਸ ਦਾ ਜੋ ਦਿਖ ਰਿਹਾ ਜੀ, ਛੇ ਸੱਤ ਜੋ ਆਹ ਦਿਖ ਰਿਹਾ ਜੀ, ਇਹ ਦਸ ਬ੍ਰਾਂਡ ਦਾ ਪਸ਼ਮੀਨਾ ਹੈ ਜੀ, ਇੱਕ ਸੌ ਪੰਜਾਹ ਰੁਪਏ ਮੀਟਰ ਰੇਟ ਹੈ ਜੀ। ਠੀਕ ਹੈ ਜੀ, ਹੁਣ ਰਸੀਆ ਵੀ ਓਪਨ ਕਰੋ ਜੀ, ਉਹਨਾਂ ਨੂੰ ਅਲੱਗ ਰੱਖ ਦਿਓ। ਪਾਰਸਲ ਕੱਲ੍ਹ ਦਸ ਵਜੇ ਓਪਨ ਕਰਾਂਗੇ ਜੀ। ਤੇ ਜੋ ਨਿਊ ਸਬਸਕ੍ਰਾਈਬਰ ਹੈ ਜੀ, ਅਸੀਂ KAKA CLOTH House Mansa ਦੇ ਵਿੱਚ ਹੈ ਜੀ, ਬੱਸ ਸਟੈਂਡ ਤੋਂ ਜੀ ਪੀਰਖਾਨੇ ਦੇ ਨਾਲ ਵਾਲੀ ਗਲੀ 'ਚ ਹੈ ਜੀ। ਬਾਨਵੇਂ ਟ੍ਰੈਫਿਕ ਰੋਡ ਤੋਂ ਆਉਣਾ ਜੀ ਤਾਂ ਫਕੀਰਾ ਟੈਟੂ ਵਾਲੀ ਗਲੀ ਦੇ ਵਿੱਚ ਇਹ ਦੁਕਾਨ ਹੈ ਜੀ। ਇੱਕ ਨੰਬਰ ਦੇ ਰਹੇ ਹਾਂ ਜੀ, ਚੁਰਾਨਵੇਂ ਛੇ ਸੌ ਇਕਤਾਲੀ ਛਿਆਨਵੇਂ ਦੋ ਸੌ ਅਠਾਨਵੇਂ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਦੁਕਾਨ ਤੇ ਵਿਜ਼ਿਟ ਵੀ ਕਰ ਸਕਦੇ ਹੋ ਜੇ ਤੁਹਾਨੂੰ ਸ਼ੋਪ ਦਾ ਨਹੀਂ ਪਤਾ ਚੱਲਦਾ ਜੀ। ਆਪਣੇ ਜੋ ਦੁਕਾਨ ਹੈ ਜੀ, KAKA CLOTH House proper ਨਾਮ ਹੈ ਜੀ। ਠੀਕ ਹੈ ਜੀ। ਆਹ ਰਸੀਆ ਦੇ ਆਪਾਂ ਕੱਟ ਪੀਸ ਓਪਨ ਕਰ ਰਹੇ ਹਾਂ ਜੀ। ਰਸੀਆ ਬ੍ਰਾਂਡ ਦੇ ਕੱਟ ਪੀਸ ਜੀ, ਇੱਕ ਸੌ ਪੰਜਾਹ ਰੁਪਏ ਮੀਟਰ ਹੀ ਸੇਮ ਪ੍ਰਾਈਸ ਰਹਿਣਾ ਜੀ, ਇੱਕ ਸੌ ਪੰਜਾਹ ਰੁਪਏ ਮੀਟਰ। ਇਹਨਾਂ ਵਿੱਚ ਵੱਡੇ ਪਨੇ ਦੇ ਕੱਟ ਪੀਸ ਹੋਏ ਤਾਂ ਦੋ ਸੌ ਰੁਪਏ ਮੀਟਰ ਹੈ ਜੀ, ਜੇ ਛੋਟੇ ਪਨੇ ਤੋਂ ਇੱਕ ਸੌ ਪੰਜਾਹ ਰੁਪਏ ਮੀਟਰ ਹੈ ਜੀ। ਇਹਨਾਂ ਵਿੱਚ ਵੱਡੇ ਪਨੇ ਦੇ ਕੱਟ ਪੀਸ ਵੀ ਹੋ ਸਕਦੇ ਜੀ, ਆਰੀ ਵਰਕ ਦੇ ਵੀ ਪੀਸਸ ਹੈਗੇ ਜੀ। ਜੇ ਵੱਡੇ ਪਨੇ ਦੇ ਕੱਟ ਪੀਸ ਹੋਏ ਦੋ ਸੌ ਰੁਪਏ ਮੀਟਰ ਹੈ, ਰੇਟ ਓਨਾ ਹੀ ਬਣਨਾ ਜੀ, ਰੇਟ ਓਨਾ ਹੀ ਪੈ ਜਾਣਾ ਹੁੰਦਾ ਜੀ ਇਹਨਾਂ ਪੀਸਾਂ ਦਾ ਜੀ। ਵੱਡੇ ਪਨੇ ਦਾ ਸਾਢੇ ਤਿੰਨ ਮੀਟਰ ਕੱਪੜਾ ਲੱਗਦਾ ਜੀ, ਸੱਤ ਸੌ ਦਾ ਸੂਟ ਬਣ ਜਾਣਾ ਜੀ। ਛੋਟੇ ਪਨੇ ਦਾ ਪੰਜ ਮੀਟਰ ਕੱਪੜਾ ਲੱਗਦਾ ਜੀ, ਸਾਢੇ ਸੱਤ ਸੌ ਦਾ ਬਣ ਜਾਣਾ ਜੀ। ਇਹ ਸਟਾਕ ਹੈ ਜੀ, ਇਹ ਸਟਾਕ ਹੈ ਜੀ ਜਿਹੜਾ ਇਹ ਰਸੀਆ ਬ੍ਰਾਂਡ ਦੇ ਕੱਟ ਪੀਸ ਦੇ ਜੀ, ਤੇ ਇਹ ਦਸ ਬ੍ਰਾਂਡ ਦੇ ਕੱਟ ਪੀਸ ਦੇ ਇਹ ਆਪਾਂ ਕੱਲ ਓਪਨ ਕਰ ਰਹੇ ਹਾਂ ਜੀ। ਤੇ ਇੱਕ ਵਾਰ ਫਿਰ ਤੋਂ ਰਿਪੀਟ ਕਰ ਰਹੇ ਹਾਂ ਜੀ, ਸਰਦੀ ਦੇ ਸੂਟਾਂ ਦੇ ਭਾਰੀ ਛੋਟ ਆ ਆਪਣੀ ਸ਼ੋਪ ਤੇ, ਹਰ ਸੂਟ ਰੇਟ ਟੂ ਰੇਟ ਕੀਤਾ ਹੋਇਆ ਜੀ। ਤੇ ਆ ਏਕਟੈਕਸ ਦੇ ਸੂਟ ਸਪੈਸ਼ਲ ਜੀ, ਇਟਾਲੀਅਨ ਵੂਲ ਦੇ ਜੀ ਤੇ ਪਿਓਰ ਚੈੱਕ ਪਸ਼ਮੀਨੇ ਦੇ ਜੀ। ਇਹ ਪੰਜ ਸੌ ਪੰਜ ਸੌ ਦੇ ਵਿੱਚ ਹੈ ਕੱਲ ਦੇ ਦਿਨ ਲਈ, ਤੇ ਆਪਣਾ ਫਾਇਦਾ ਕਰ ਸਕਦੇ ਹੋ ਜੀ। ਜੇ ਤੁਸੀਂ ਲਿਜਾ ਕੇ ਵੀ ਰੱਖ ਲਓਗੇ ਜੀ ਦੋ ਦੋ ਸੂਟ ਜੀ, ਅਗਲੀ ਸਰਦੀ ਬਹੁਤ ਹੀ ਵਧੀਆ, ਹੁਣ ਤੁਹਾਨੂੰ ਬਹੁਤ ਘੱਟ ਰੇਟ 'ਚ ਮਿਲ ਰਿਹਾ ਜੀ, ਅਗਲੀ ਸਰਦੀ ਵਧੀਆ ਕੰਮ ਆ ਜਾਣੇ ਜੀ। ਇਹ ਫੈਬਰਿਕ ਤਾਂ ਇੰਨਾ ਹੀ ਜ਼ਿਆਦਾ ਵਧੀਆ ਜੀ, ਆਹ ਵਾਲਾ ਦਿੱਤਾ, ਇਹਦੇ ਵਿੱਚ ਆਹ ਤਿੰਨ ਡਿਜ਼ਾਈਨ ਹੀ ਆਪਣੇ ਕੋਲ ਅਵੇਲੇਬਲ ਹੈ ਜੀ। ਤੇ ਇਹ ਡਿਜ਼ਾਈਨ ਵੀ ਬਹੁਤ ਸੋਹਣਾ ਹੈ ਜੀ ਤੇ ਕੱਪੜਾ ਵੀ ਇਹ ਵੀ ਬਹੁਤ ਵਧੀਆ ਜੀ। ਪੰਜ ਸੌ ਰੁਪਏ ਦਾ ਦਿੱਤਾ ਜਾਣਾ ਜੀ। ਜੇ ਤੁਸੀਂ ਕੱਲ ਕੱਟ ਪੀਸ ਖਰੀਦੋਗੇ ਜੀ ਪੰਜ ਹਜ਼ਾਰ ਤੱਕ ਦੇ, ਤਾਂ ਤੁਹਾਨੂੰ ਇਹ ਸੂਟ ਫ੍ਰੀ ਦਿੱਤਾ ਜਾਊਗਾ ਜੀ। ਦੁਪੱਟਿਆਂ ਤੇ ਆਫਰ ਹੈ ਜੀ ਬਰਬਰੀ ਵਾਲਿਆਂ ਦੇ ਅਤੇ ਚਨੂਨ ਦੇ ਦੁਪੱਟਿਆਂ ਤੇ ਆਫਰ ਰਹਿਣੀ ਹੈ ਜੀ ਕੱਲ। ਹਾਂਜੀ, ਜ਼ਿਆਦਾ ਲੰਮੀ ਨਹੀਂ ਕਰਦਾ ਜੀ ਵੀਡੀਓ, ਤੇ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ, thank you.